ਹੋਇਆਂ ਆਪ ਸਾਰੀ ਸੰਗਤ ਨੇ ਬਹੁਤ ਹੀ ਸਤਿਕਾਰਯੋਗ ਕੀਰਤਨੀ ਜਥੇ ਵਿਦਵਾਨਾਂ ਪਾਸੋਂ ਇਲਾਹੀ ਇਤਿਹਾਸ ਸਰਵਣ ਕੀਤਾ ਹੈ। ਆਓ ਸਫ਼ਰ ਦੇ ਵਿੱਚੋਂ ਕੁਝ ਕੁਝ ਪਲਾਂ ਨੂੰ ਵਿਚਾਰਨ ਦਾ ਯਤਨ ਕਰੀਏ। ਧੰਨ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੇ ਤਖਤਾਂ ਉੱਤੇ ਵਿਰਾਜੇ ਹੋਏ ਨੇ। ਵੈਰੀ ਦਾ ਮਕਸਦ ਕਿਲੇ ਢਾਉਣਾ ਨਹੀਂ ਹੈ। ਵੈਰੀ ਦਾ ਮਕਸਦ ਅਨੰਦਪੁਰ ਖਾਲੀ ਕਰਾਉਣਾ ਨਹੀਂ ਹੈ। ਪ੍ਰਸਾਦੀ ਹਾਥੀ ਖੋਹ ਲੈਣਾ ਵੈਰੀ ਦਾ ਮਕਸਦ ਨਹੀਂ ਹੈ। ਵੈਰੀ ਦਾ ਮਕਸਦ ਹੈ ਉਹ ਸੋਚ ਜੋ ਗੁਰੂ ਨਾਨਕ ਦੇ ਘਰ ਦੀ ਹੈ, ਉਹਨੂੰ ਖਤਮ ਕਰਨਾ ਹੈ। ਉਹਦੇ ਲਈ ਤੱਤੀਆਂ ਤਵੀਆਂ ਵੀ ਹਾਜ਼ਰ ਨੇ, ਸੀਸ ਉੱਤੇ ਗਰਮ ਰੇਤ ਵੀ ਪਾਈ ਗਈ ਹੈ, ਉਹਦੇ ਲਈ ਆਰੇ ਵੀ ਹਾਜ਼ਰ ਨੇ, ਉਬਲਦੀਆਂ ਦੇਗਾਂ ਵੀ ਹਾਜ਼ਰ ਨੇ। ਰੂੰ ਲਪੇਟ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਦਿੱਲੀ ਦੀ ਧਰਤੀ ਉੱਤੇ ਆਪਣਾ ਬਲੀਦਾਨ ਦੇਣਾ ਪੈਂਦਾ ਹੈ, ਸ਼ਹਾਦਤ ਦੇਣੀ ਪੈਂਦੀ ਹੈ। ਚਾਹੁੰਦੇ ਤਾਂ ਉਹ ਇਹ ਸਨ ਕਿ ਅਸੀਂ ਉਸ ਸੋਚ ਨੂੰ ਖਤਮ ਕਰ ਦਈਏ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਉੱਠਦੀ ਹੈ ਤੇ ਦਿੱਲੀ ਦੇ ਤਖਤਾਂ ਵਾਲਿਆਂ ਦੇ ਫੈਸਲੇ ਬਦਲ ਕੇ ਰੱਖ ਦਿੰਦੀ ਹੈ। ਔਰੰਗਜ਼ੇਬ ਦਾ ਫਤਵਾ ਸੀ ਕਿ ਜਨੇਊ ਲਾਹੋ ਤੇ ਮੁਸਲਮਾਨ ਬਣਾਓ। ਅੱਜ ਉਸੇ ਔਰੰਗਜ਼ੇਬ ਨੂੰ ਆਪਣਾ ਫਤਵਾ ਵਾਪਸ ਲੈਣਾ ਪੈਂਦਾ ਹੈ ਕਿ ਅਸੀਂ ਜਿੱਤ ਨਹੀਂ ਸਕੇ, ਅਸੀਂ ਤਲਵਾਰਾਂ ਨਾਲ ਜੰਗ ਨਹੀਂ ਜਿੱਤ ਸਕੇ, ਅਸੀਂ ਸ਼ਹੀਦ ਕਰਕੇ ਵੀ ਸੀਸ ਦਿਆ ਪਰ ਸਿਰ ਨਾ ਦਿਆ ਤੇ ਆਪਣਾ ਸਿਧਾਂਤ ਨਹੀਂ ਛੱਡਿਆ। ਵੈਰੀ ਦਾ ਇਹ ਜ਼ੋਰ ਹੈ ਅਨੰਦਪੁਰ ਨੂੰ ਖਤਮ ਕਰਨਾ, ਗੁਰੂ ਵਾਲੀ ਉਸ ਸੋਚ ਨੂੰ ਖਤਮ ਕਰਨਾ। ਜਦੋਂ ਮਹਾਰਾਜ ਕਿਲ੍ਹਾ ਛੱਡਦੇ ਨੇ ਅਨੰਦਪੁਰ ਸਾਹਿਬ ਦਾ 6 ਅਤੇ 7 ਪੋਹ ਦੀ ਰਾਤ ਨੂੰ, ਕਵੀ ਲਿਖਦੇ ਨੇ ਕਿ ਕਿਤਨਾ ਭਾਵੁਕ ਉਹ ਸਮਾਂ ਹੈ ਜਦੋਂ ਪਾਤਸ਼ਾਹ ਛੱਡਦੇ ਨੇ ਅਨੰਦਪੁਰ ਸਾਹਿਬ ਨੂੰ, ਕਿਉਂਕਿ ਮੈਂ ਪਿਛੋਕੜ 'ਚ ਸਾਰਾ ਇਤਿਹਾਸ ਲੜੀਵਾਰ ਲੈ ਕੇ ਆ ਰਿਹਾ ਵੀ ਆਪਾਂ ਥੋੜ੍ਹਾ ਥੋੜ੍ਹਾ ਸਾਰੇ ਇਤਿਹਾਸ ਨੂੰ ਝਾਤੀ ਮਾਰ ਲਈਏ ਤਾਂ ਕਿ ਉਹ ਇੱਕ ਲੜੀ ਬੱਝ ਜਾਵੇ। ਸਤਿਗੁਰੂ ਪਾਤਸ਼ਾਹ ਜੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ, ਕਵੀ ਲਿਖਦਾ ਹੈ ਕਿ ਗੁਰੂ ਪਾਤਸ਼ਾਹ ਜੀ ਜਾ ਕੇ ਸੀਸਗੰਜ ਸਾਹਿਬ ਦੀ ਧਰਤੀ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਸ ਜਾ ਕੇ ਅਰਦਾਸ ਬੇਨਤੀ ਕਰਦਾ ਹੈ ਸਮੁੱਚਾ ਪਰਿਵਾਰ ਕਿ ਪਾਤਸ਼ਾਹ, ਵਿਖੜਾ ਪੈਂਡਾ ਹੈ, ਅੰਗ ਸੰਗ ਸਹਾਈ ਹੋਣਾ ਪਾਤਸ਼ਾਹ ਜੀ। ਹੋ ਸਕਦਾ ਹੁਣ ਅਨੰਦਪੁਰ ਸਾਹਿਬ 'ਚ ਮੁੜ ਕੇ ਪੈਰ ਨਾ ਪਵੇ। ਪਾਤਸ਼ਾਹ ਅਨੰਦਪੁਰ ਛੱਡਣ ਲੱਗੇ, ਕਿਲ੍ਹਾ ਆਨੰਦਗੜ੍ਹ ਕੋਲ ਖੜ੍ਹ ਕੇ ਨਾ ਪੂਰੇ ਅਨੰਦਪੁਰ ਨੂੰ ਤਿੰਨ ਵਾਰੀ ਨਿਹਾਰਦੇ ਨੇ, ਮੁੜ ਮੁੜ ਕੇ ਤਿੰਨ ਵਾਰੀ। ਮੈਂ ਸੰਗਤ ਨੂੰ ਬੇਨਤੀ ਕਰਾਂ, ਤੁਹਾਡੇ ਚੋਂ ਅਨੰਦਪੁਰ ਸਾਹਿਬ ਕਿੰਨੇ ਕੁ ਪ੍ਰਾਣੀ ਗਏ ਨੇ? ਲਗਭਗ ਕਾਫੀ ਜਾਣੇ ਗਏ ਹੋਣੇ ਆ। ਕਿੰਨੇ ਕਿਲ੍ਹੇ ਨੇ ਜੀ ਅਨੰਦਪੁਰ ਸਾਹਿਬ ਦੇ ਵਿੱਚ? ਕੋਈ ਨਾਮ ਦੱਸ ਸਕਦਾ? ਅਨੰਦਪੁਰ ਸਾਹਿਬ ਦੇ ਕਿੰਨੇ ਕਿਲ੍ਹੇ ਨੇ?
ਪੰਜ ਕਿਲੇ ਨੇ। ਪੰਜੇ ਕਿਲਿਆਂ ਦਾ ਇਤਿਹਾਸ ਬਹੁਤ ਮਹਾਨ ਹੈ। ਆਨੰਦਗੜ੍ਹ ਕਿਲ੍ਹਾ ਤੁਸੀਂ ਦੇਖਿਆ ਹੈ, ਦਰਸ਼ਨ ਕੀਤੇ ਨੇ। ਦੂਸਰਾ ਹੈ ਬਾਜ਼ਾਰ ਦੇ ਅੰਦਰ ਗੁਰਦੁਆਰਾ ਸੀਸਗੰਜ ਦੇ ਪਾਸ ਹੀ ਹੈ ਫਤਿਹਗੜ੍ਹ ਕਿਲ੍ਹਾ। ਇਹ ਨੈਣਾ ਦੇਵੀ ਵਾਲੇ ਪਾਸੇ ਜਿਹੜਾ ਰੋਡ ਜਾਂਦਾ, ਉਹਦੇ ਉੱਤੇ ਫਤਿਹਗੜ੍ਹ ਕਿਲ੍ਹਾ। ਇੱਕ ਹੈ ਹੋਲਗੜ੍ਹ ਕਿਲ੍ਹਾ, ਜਦੋਂ ਗੜ੍ਹ ਸ਼ੰਕਰ ਵਾਲੀ ਰੋਡ ਨੂੰ ਜਾਂਦੇ ਆ ਨਦੀ ਪਾਰ ਕਰਕੇ, ਉਸ ਰੋਡ ਦੇ ਉੱਤੇ ਜਿੱਥੇ ਹੋਲਾ ਮਹੱਲਾ ਸਮਾਪਤ ਹੁੰਦਾ ਜਾ ਕੇ ਹੋਲੇ ਮਹੱਲੇ ਦੀ ਪੂਰਨਤਾ ਹੁੰਦੀ ਹੈ, ਹੋਲਗੜ੍ਹ ਕਿਲ੍ਹਾ। ਉੱਥੇ ਹੈ ਕਿਲ੍ਹਾ ਲੋਹਗੜ੍ਹ, ਜਿਹੜਾ ਮੂਹਰੇ ਕੇਸਗੜ੍ਹ ਸਾਹਿਬ ਥੱਲੇ ਸਟੇਡੀਅਮ ਹੈ, ਉਹ ਖੁੱਲ੍ਹਾ ਮੈਦਾਨ ਹੈ, ਉਹਦੇ ਬਿਲਕੁਲ ਲਹਿੰਦੇ ਵਾਲੇ ਪਾਸੇ ਇਹ ਕਿਲ੍ਹਾ ਹੈ ਲੋਹਗੜ੍ਹ, ਜਿਹੜੇ ਹਥਿਆਰਾਂ ਦੀ ਫੈਕਟਰੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਉਸ ਤੋਂ ਬਾਅਦ ਕਿਲ੍ਹਾ ਹੈ ਤਾਰਾਗੜ੍ਹ, ਜੋ ਅਜੂਬੇ ਵਾਲੇ ਪਾਸਿਓਂ ਖੜ੍ਹ ਕੇ ਵੇਖਿਓ, ਉੱਪਰ ਵਾਲੇ ਪਾਸੇ ਸਾਹਮਣੇ ਪਹਾੜਾਂ 'ਚ ਗੁਰਦੁਆਰਾ ਨਜ਼ਰ ਆਉਂਦਾ ਹੈ, ਉਹ ਕਿਲ੍ਹਾ ਸੀ ਤਾਰਾਗੜ੍ਹ। ਪੰਜ ਕਿਲ੍ਹੇ ਨੇ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ, ਪੰਜਾਂ ਦਾ ਵਿਲੱਖਣ ਇਤਿਹਾਸ ਹੈ। ਮੈਂ ਜਦੋਂ ਵੀ ਟੂਰ ਲੈ ਕੇ ਗਿਆ ਬੱਚਿਆਂ ਦਾ, ਉਹ ਕਹਿੰਦੇ ਸਨ ਵੀ ਅਸੀਂ ਬੜੀ ਵਾਰੀ ਆਨੰਦਪੁਰ ਵੇਖਿਆ। ਮੈਂ ਕਿਹਾ ਮੇਰੇ ਨਾਲ ਨਹੀਂ ਵੇਖਿਆ, ਇਤਿਹਾਸ ਦੀ ਨਿਗਾਹ ਨਾਲ ਨਹੀਂ ਵੇਖਿਆ, ਤੁਸੀਂ ਮੇਲਾ ਵੇਖਿਆ ਹੈ। ਅਸੀਂ ਦੁਨੀਆ ਮੇਲਾ ਵੇਖਣ ਜਾਂਦੇ ਹਾਂ। ਜੁੜਿਆ ਕਰੋ ਉਹਨਾਂ ਵਿਰਾਸਤਾਂ ਦੇ ਨਾਲ, ਜਾ ਕੇ ਛੋਹ ਪ੍ਰਾਪਤ ਕਰੋ ਉਹਨਾਂ ਦੀ, ਜਿਹੜੇ ਕਲਗੀਆਂ ਵਾਲੇ ਪਾਤਸ਼ਾਹ ਨੇ ਹੱਥੀਂ ਉਸਾਰੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਹੱਥੀਂ ਉਸ ਆਨੰਦਪੁਰ ਦੀ ਇੱਕ ਇੱਕ ਇੱਟ ਲਵਾਈ ਹੈ। ਮਾਖੋਵਾਲ ਦੀ ਧਰਤੀ ਨੂੰ ਚੱਕ ਨਾਨਕੀ ਵਿੱਚ ਬਦਲਣਾ, ਚੱਕ ਨਾਨਕੀ ਤੋਂ ਆਨੰਦਪੁਰ ਬਣਨਾ, ਕਿੰਨੀਆਂ ਯਾਦਾਂ ਜੁੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਪਨ ਦੀਆਂ। ਪਾਤਸ਼ਾਹ ਨਿਹਾਰ ਰਹੇ ਨੇ ਪੂਰੇ ਆਨੰਦਪੁਰ ਨੂੰ, ਤੇ ਕਲਗੀਆਂ ਵਾਲਾ ਅੱਜ ਜਾ ਰਿਹਾ ਏ ਇਸ ਸ਼ਹਿਰ ਨੂੰ ਛੱਡ ਕੇ ਹਮੇਸ਼ਾ ਲਈ। ਚਾਲੇ ਪਾਉਣ ਲੱਗੇ ਨੇ ਵੀ ਮੁੜ ਇੱਥੇ ਪੈਰ ਨਹੀਂ ਪਾਉਣਾ। ਕਵੀ ਲਿਖਦਾ ਹੈ, ਮਾਹੀ ਦੇ ਵਿਛੋੜੇ ਵਾਲੀ ਰਾਤ ਸੀਗੀ ਕਹਿਰ ਦੀ, ਗਲੀ ਗਲੀ ਰੋਂਦੀ ਏ ਆਨੰਦਪੁਰ ਸ਼ਹਿਰ ਦੀ। ਕਹਿੰਦਾ ਗਲੀ ਗਲੀ ਅੱਜ ਰੋ ਰਹੀ ਹੈ, ਪਰਿੰਦੇ ਵੀ ਰੋ ਰਹੇ ਨੇ, ਫੁੱਲ ਮੁਰਝਾ ਗਏ ਨੇ, ਵੀ ਜਿਵੇਂ ਰੌਣਕ ਤੇ ਖੇੜਾ ਹੀ ਖਤਮ ਹੋ ਗਿਆ ਹੋਵੇ ਆਨੰਦਪੁਰ ਦੇ ਵਿੱਚ।